ਆ ਦੇਖੋ ਜੀ।
ਓਏ ਹੋਏ ਭੈਣੇ। ਹਾਂਜੀ ਬੇਟਾ, ਹਾਂਜੀ।
ਲਕੋ ਰੱਖ ਲਾ, ਦੱਸ ਨਾ।
ਹਾਂਜੀ ਪੁੱਤ।
ਨਾ ਕਰ, ਲਕੋ ਰੱਖ ਲਾ।
ਇਹ ਦੱਸੋ, ਤੁਸੀਂ ਇਹ ਗੱਲ ਕਾਹਤੋਂ ਕਹਿੰਦੇ ਹੋ ਵੀ ਫਿਰ ਕੀ ਹੋ ਗਿਆ, ਧੀ ਨਾਲ ਕਰ ਲਿਓ? 3 ਸਾਲ ਦੀ ਧੀ ਨਾਲ ਕਰਨਾ ਸੀ।
ਜੀ, ਮੈਂ ਨਹੀਂ।
ਵਜੇ ਤੈਨੂੰ ਦੱਸਿਆ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਦੱਸਣ ਦਾ?
ਹਾਂ।
ਬੈਠੀ ਇੱਥੇ ਮਾਰੀ ਜਾਨੀ ਆਂ, ਮੈਂ ਮੈਂ ਕਰੀ ਜਾਨੀ ਆਂ ਹੁਣ ਤੂੰ।
ਮੇਰੇ
ਸਾਨੂੰ ਦੱਸ ਦਿੰਦੀ, ਅਸੀਂ ਉਹਨੂੰ ਮਾਰ ਦੇ ਦੇ। ਤੂੰ ਗੱਲਾਂ ਕਰਦੀਆਂ ਕਿਹੜੀਆਂ? ਜਾਂ ਰਾਤ ਨੂੰ 9 ਵਜੇ ਤੈਨੂੰ ਦੱਸਿਆ ਤੇਰੀ ਨੂੰਹ ਨੇ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਪਿੰਡ ਤੈਨੂੰ ਦੱਸਣ ਦਾ?
ਹਸਪਤਾਲ ਮਿਲ ਕੇ ਆਏ?
ਨਾ ਜੀ, ਪਹਿਲਾਂ।
ਤੁਸੀਂ ਇਹਨੂੰ ਛਡਾਉਣ ਇਹਨੂੰ ਆ ਗਏ ਤੁਸੀਂ।
ਤੂੰ ਥਾਣੇ ਬੈਠੀ ਆਂ, ਤੂੰ ਹਸਪਤਾਲ ਗਈ ਨਹੀਂ।
ਤੁਸੀਂ ਦੇਖੋ, ਇੱਕ ਧੀ ਨਾਲ ਗਲਤ ਹੋ ਗਿਆ, ਉਰੇ ਕਰ ਬੈਠੀ ਹੈ।
ਜਿਹੜਾ ਮਰਜ਼ੀ ਲੈ ਕੇ ਆਏ ਤੁਸੀਂ, ਇਹਦਾ ਦੇਖੋ ਵਿਚਾਰੀ ਬਾਬਾ ਜੀ ਬੇਹੋਸ਼ ਪਈ ਆ ਕੁੜੀ ਰਾਤ ਦੀ ਜੀ। ਇਹਨਾਂ ਨੇ ਤਸ਼ੱਦਦ ਕੀਤਾ ਉਹਦੇ ਵਿਚਾਰੀ ਨਾਲ, 3 ਸਾਲ ਦੀ ਕੁੜੀ ਆ ਜੀ। ਇਹਨਾਂ ਨੇ
3 ਸਾਲ ਦੀ ਬੱਚੀ ਨਾਲ ਇਹਨਾਂ ਦੇ ਬੇਟੇ ਨੇ ਰੇਪ ਕਰਤਾ। ਜਦੋਂ ਗਿਓ ਪਹਿਲੀ ਵਾਰੀ ਘਰੇ, ਕਿੰਨੇ ਵਜੇ ਗਏ ਇਹਨਾਂ ਦੇ?
ਅਸੀਂ ਗਏ ਜੀ 8, 8:30 ਵਜੇ।
8 ਵਜੇ, ਮਤਲਬ 8 ਤੋਂ 8, 12 ਘੰਟੇ ਹੋ ਗਏ, ਤੜਫਦੀ ਰਹੀ ਬੱਚੀ। ਇਹ ਜਲਾਦ ਇਨਸਾਨ ਕੁੰਡਾ ਲਾਉਂਦੇ ਰਹੇ ਵੀ ਕਿਸੇ ਨੂੰ ਗੱਲ ਨਾ ਪਤਾ ਲੱਗ ਜੇ। ਤੁਸੀਂ ਜਾ ਕੇ ਜਦੋਂ ਬੱਚੀ ਚੱਕੀ, ਜਦੋਂ ਬੱਚੀ ਬੋਲਦੀ ਸੀ?
ਨਾ ਜੀ, ਬੇਹੋਸ਼ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਨਾਭਾ ਦੇ ਨਜ਼ਦੀਕ ਪਿੰਡ ਭੋਜੇ ਮਾਜਰੇ ਵਿਖੇ ਇੱਕ ਕਲਯੁਗੀ ਪਿਤਾ ਵੱਲੋਂ ਕਿਵੇਂ ਹੈਵਾਨੀਅਤ ਦੀਆਂ ਹੱਦਾਂ ਟੱਪੀਆਂ ਗਈਆਂ ਤੇ ਆਪਣੀ ਹੀ 4 ਸਾਲ ਦੀ ਧੀ ਦੇ ਨਾਲ ਕਿਸ ਤਰ੍ਹਾਂ ਗਲਤ ਕੀਤਾ ਗਿਆ, ਉਸ ਦੀ ਤੁਸੀਂ ਇਹ ਜਿੰਦੀ ਜਾਗਦੀ ਤਸਵੀਰ ਦੇਖ ਹੀ ਲਈ ਹੈ। ਤੇ ਕੀ ਕਹਿਣਾ ਤੁਹਾਡਾ ਅਜਿਹੇ ਕਲਯੁਗੀ ਪਿਤਾ ਬਾਰੇ, ਜ਼ਰੂਰ ਕਮੈਂਟ ਕਰਨਾ। ਤੇ ਕੀ ਤੁਹਾਨੂੰ ਲੱਗਦਾ ਹੈ ਅਜਿਹੇ ਬਾਪ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਸ ਦੇ ਬਾਰੇ ਵੀ ਤੁਸੀਂ ਜ਼ਰੂਰ ਆਪਣੀ ਰਾਏ ਕਮੈਂਟਾਂ 'ਚ ਦੱਸਿਓ। ਤੇ ਉੱਥੇ ਹੀ ਵੀਰਪਾਲ ਖਰੋੜ ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ ਪਹੁੰਚੇ ਇਸ ਬੱਚੀ ਨੂੰ ਰੈਸਕਿਊ ਕਰਨ ਦੇ ਲਈ।
ਆ ਦੇਖੋ ਜੀ।
ਓਏ ਹੋਏ ਭੈਣੇ। ਹਾਂਜੀ ਬੇਟਾ, ਹਾਂਜੀ।
ਲਕੋ ਰੱਖ ਲਾ, ਦੱਸ ਨਾ।
ਹਾਂਜੀ ਪੁੱਤ।
ਨਾ ਕਰ, ਲਕੋ ਰੱਖ ਲਾ।
ਇਹ ਦੱਸੋ, ਤੁਸੀਂ ਇਹ ਗੱਲ ਕਾਹਤੋਂ ਕਹਿੰਦੇ ਹੋ ਵੀ ਫਿਰ ਕੀ ਹੋ ਗਿਆ, ਧੀ ਨਾਲ ਕਰ ਲਿਓ? 3 ਸਾਲ ਦੀ ਧੀ ਨਾਲ ਕਰਨਾ ਸੀ।
ਜੀ, ਮੈਂ ਨਹੀਂ।
ਵਜੇ ਤੈਨੂੰ ਦੱਸਿਆ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਦੱਸਣ ਦਾ?
ਹਾਂ।
ਬੈਠੀ ਇੱਥੇ ਮਾਰੀ ਜਾਨੀ ਆਂ, ਮੈਂ ਮੈਂ ਕਰੀ ਜਾਨੀ ਆਂ ਹੁਣ ਤੂੰ।
ਮੇਰੇ
ਸਾਨੂੰ ਦੱਸ ਦਿੰਦੀ, ਅਸੀਂ ਉਹਨੂੰ ਮਾਰ ਦੇ ਦੇ। ਤੂੰ ਗੱਲਾਂ ਕਰਦੀਆਂ ਕਿਹੜੀਆਂ? ਜਾਂ ਰਾਤ ਨੂੰ 9 ਵਜੇ ਤੈਨੂੰ ਦੱਸਿਆ ਤੇਰੀ ਨੂੰਹ ਨੇ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਪਿੰਡ ਤੈਨੂੰ ਦੱਸਣ ਦਾ?
ਹਸਪਤਾਲ ਮਿਲ ਕੇ ਆਏ?
ਨਾ ਜੀ, ਪਹਿਲਾਂ।
ਤੁਸੀਂ ਇਹਨੂੰ ਛਡਾਉਣ ਇਹਨੂੰ ਆ ਗਏ ਤੁਸੀਂ।
ਤੂੰ ਥਾਣੇ ਬੈਠੀ ਆਂ, ਤੂੰ ਹਸਪਤਾਲ ਗਈ ਨਹੀਂ।
ਤੁਸੀਂ ਦੇਖੋ, ਇੱਕ ਧੀ ਨਾਲ ਗਲਤ ਹੋ ਗਿਆ, ਉਰੇ ਕਰ ਬੈਠੀ ਹੈ।
ਜਿਹੜਾ ਮਰਜ਼ੀ ਲੈ ਕੇ ਆਏ ਤੁਸੀਂ, ਇਹਦਾ ਦੇਖੋ ਵਿਚਾਰੀ ਬਾਬਾ ਜੀ ਬੇਹੋਸ਼ ਪਈ ਆ ਕੁੜੀ ਰਾਤ ਦੀ ਜੀ। ਇਹਨਾਂ ਨੇ ਤਸ਼ੱਦਦ ਕੀਤਾ ਉਹਦੇ ਵਿਚਾਰੀ ਨਾਲ, 3 ਸਾਲ ਦੀ ਕੁੜੀ ਆ ਜੀ। ਇਹਨਾਂ ਨੇ
3 ਸਾਲ ਦੀ ਬੱਚੀ ਨਾਲ ਇਹਨਾਂ ਦੇ ਬੇਟੇ ਨੇ ਰੇਪ ਕਰਤਾ। ਜਦੋਂ ਗਿਓ ਪਹਿਲੀ ਵਾਰੀ ਘਰੇ, ਕਿੰਨੇ ਵਜੇ ਗਏ ਇਹਨਾਂ ਦੇ?
ਅਸੀਂ ਗਏ ਜੀ 8, 8:30 ਵਜੇ।
8 ਵਜੇ, ਮਤਲਬ 8 ਤੋਂ 8, 12 ਘੰਟੇ ਹੋ ਗਏ, ਤੜਫਦੀ ਰਹੀ ਬੱਚੀ। ਇਹ ਜਲਾਦ ਇਨਸਾਨ ਕੁੰਡਾ ਲਾਉਂਦੇ ਰਹੇ ਵੀ ਕਿਸੇ ਨੂੰ ਗੱਲ ਨਾ ਪਤਾ ਲੱਗ ਜੇ। ਤੁਸੀਂ ਜਾ ਕੇ ਜਦੋਂ ਬੱਚੀ ਚੱਕੀ, ਜਦੋਂ ਬੱਚੀ ਬੋਲਦੀ ਸੀ?
ਨਾ ਜੀ, ਬੇਹੋਸ਼ ਸੀ।
ਸਤਜੁਗ ਗਿਆ ਬੀਤ, ਬਦਲ ਗਈ ਹਰ ਰੀਤ।